ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਵੀਰ ਜੀ ਆਪਣਾ?
ਨਾਂ ਜੋਗਿੰਦਰ ਸਿੰਘ ਜੀ, ਤਲ- ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡੇ ਤੋਂ ਜੀ।
ਹਾਂਜੀ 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 ਹਾਂਜੀ। ਤੇ ਵੀਰ ਜੀ, ਆ ਜਿਹੜੀ ਸਪਰੇਅ ਵਾਲੀ ਮਸ਼ੀਨ ਹੈ ਜੀ?
ਇਹ ਇਹ ਯੂਪੀਐਲ ਦੀਆਂ ਜੀ ਤੇ ਨੇਚਰ ਫਾਰਮ ਕੰਨਿਓ ਸਾਨੂੰ ਮਿਲੀ ਹੋਈ ਹੈ ਤੇ ਕੰਪਨੀ ਕੰਨਿਓ, ਨੇਚਰ ਫਾਰਮ ਕੰਨਿਓ ਹੋ ਸਕਦਾ ਕੋਈ ਛੋਟਾ ਜੀ ਹੁਣ, ਤੇ ਇਹਦੇ ਵਾਸਤੇ ਜ਼ਿਮੀਂਦਾਰਾਂ ਵਾਸਤੇ ਇਹ ਬਹੁਤ ਵਧੀਆ ਲਾਹਾ ਲੈ ਸਕਦੇ ਆ। ਸਾਰੀ ਸਪਰੇਅ ਇੱਕੋ ਸਾਰ ਹੁੰਦੀ ਹੈ ਵਧੀਆ, ਤੇ ਤਾਂ ਕਰਕੇ ਇਹ ਕੰਪਨੀ ਕੰਨਿਓ ਹੈ ਜੀ। ਇਹ ਸਵਾਲ ਦੀ ਜਾਂ ਸਵਾਲ ਜਾਂ ਯੂਪੀਐਲ ਦੀ ਦਵਾਈ ਕਰ ਰਹੀ ਹੈ ਕੰਪਨੀ, ਹੋਰ ਨਹੀਂ ਕਿਸੇ ਦੀ ਇਹ ਕਰ ਰਹੀ ਮਸ਼ੀਨ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਬਾਕੀ ਇਹਨਾਂ ਦੀਆਂ ਕਿੰਨੀਆਂ ਨੋਜ਼ਲਾਂ ਤੇ ਕਿੰਨੀ ਹੈ ਜੀ ਇਹ?
ਇਹ ਅਠਾਈ ਫੁੱਟ ਏਰੀਆ ਕਵਰ ਕਰਦੀ ਜੀ।
ਅਠਾਈ ਫੁੱਟ ਜੀ।
ਹਾਂਜੀ।
ਤੇ ਨਿਊਜ਼ਲਾਂ ਕਿੰਨੀਆਂ ਜੀ ਜਿਹੜੀਆਂ ਇਹ ਲੱਗੀਆਂ?
ਇਹ ਨਿਊਜ਼ਨਾਂ ਤੁਸੀਂ ਚੈੱਕ ਕਰ ਸਕਦੇ ਹੋ ਸਾਰੀਆਂ, ਦੇਖ ਸਕਦੇ ਹੋ, ਤੁਹਾਡੇ ਕੈਮਰਾ ਕੋਲੇ ਆ ਸਾਰਾ, ਕੱਲੇ ਕੱਲੇ ਕਰਕੇ ਦਿ- ਦਿਖਾ ਦਿਓ ਜੀ।
ਆ
ਬਾਈ ਹੈਗੀਆਂ।
ਦੇਖੋ ਜੀ, ਬਾਈ ਹੈ ਜੀ, ਬਾਈ ਨਿਊਜ਼ਲਾਂ ਜੀ।
ਹਾਂਜੀ, ਤੇ ਹੋਰ ਵੀ ਲੱਗ ਜਾਂਦੀਆਂ ਦੋ ਸਾਈਡਾਂ ਤੇ ਵੀ ਵੱਧ ਜਾਂਦੀਆਂ ਸਿੱਧੇ ਪ੍ਰੈਸ਼ਰ ਸੱਟਣ ਵਾਸਤੇ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਤੇ ਬਾਕੀ ਹੋਰ ਜੀ ਠੇਕੇਦਾਰ ਜੀ, ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ
ਵੇਖੋ ਜੀ, ਮੈਂ ਤਾਂ ਇਹਨਾਂ ਦਾ ਐਤਕੀ ਇਹਨਾਂ ਨਾਲ ਸੁਸਾਇਟੀ ਵਾਲਿਆਂ ਨਾਲ ਸੰਪਰਕ ਕੀਤਾ ਸੀ, ਪਿੰਡ ਵਾਲਿਆਂ ਨਾਲ, ਤੇ ਮੈਂ ਤਾਂ ਸਾਰੀ ਲਗਭਗ ਜ਼ਮੀਨ ਨੂੰ ਕਰਾਈ ਇਹਨਾਂ ਤੋਂ।
ਹਾਂਜੀ ਹਾਂਜੀ
ਤੇ ਵੇਖੋ ਅਗਲੇ ਸਾਲ, ਪਿਛਲੇ ਸਾਲ ਵੀ ਕਰਾਈ ਸੀ, ਕੋਈ ਰਿਜ਼ਲਟ ਵਧੀਆ ਆਇਆ ਸੀ, ਕੋਈ ਨਦੀਨ ਨਹੀਂ ਹੋ ਗਏ, ਤੇ ਇਸ ਸਾਲ ਵੀ ਜਿਹੜਾ ਵਾ ਆਪਾਂ ਕਰਾਈ ਆ।
ਬਿਲਕੁਲ ਜੀ। ਤੇ ਬਾਕੀ ਸਮੇਂ ਦੀ ਵੀ ਬਚਤ ਹੈ ਨਾ।
ਸਮੇਂ ਦੀ ਵੇਖੋ ਜੀ, ਆਪਾਂ ਹੁਣ ਪੰਜ ਮਿੰਟ ਆਪਾਂ ਨੂੰ ਆਪਾਂ ਇਕੱਠੇ ਆ ਆਏ ਆ ਤੇ ਢਾਈ ਕਿੱਲੇ ਥਾਂ ਨੂੰ ਸਪਰੇਅ ਨਾ ਹੁਣ ਕੀਤੀ ਆ ਤੇ ਬਾਰਾਂ ਮਿੰਟ ਲੱਗੇ ਆ ਢਾਈ ਕਿੱਲਿਆਂ ਨੂੰ।
ਬਾਰਾਂ ਮਿੰਟਾਂ ਦੇ ਵਿੱਚ ਵਿੱਚ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਇੱਕ ਗੱਲ ਆ ਜੀ, ਸਮੇਂ ਦੀ ਬਹੁਤ ਵੱਡੀ ਬਚਤ ਆ ਜੀ। ਤੇ ਬਾਕੀ ਵੀਰਾਂ ਦਾ ਨੰਬਰ ਦੱਸ ਦਿਓ ਜੀ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ।
ਨੰਬਰ ਬੋਲ ਕੇ ਦੱਸ ਦਿੰਦੇ ਜੀ।
ਵੀਰ ਜੀ, ਕੀ ਨੰਬਰ ਹੈ ਆਪਣਾ, ਫੋਨ ਨੰਬਰ?
ਚੁਰਾਨਵੇਂ ਛੇ ਪਚਵੰਜਾ ਜੀ, ਜ਼ੀਰੋ ਇਕਤਾਲੀ ਇਕਾਹਠ ਜੀ।
ਹਾਂਜੀ ਹਾਂਜੀ ਹਾਂਜੀ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਜੀ।
ਹਾਂਜੀ, ਸਭਰਾਂ ਰਹੂਗੀ ਜੀ, ਨੇੜੇ ਤੇੜੇ ਵੀ ਕਰ ਸਕਦੇ ਆ ਪੰਜ ਕਿਲੋਮੀਟਰ ਦੇ ਦਾਇਰੇ 'ਚ, ਉਦੋਂ ਬਾਅਦ ਨਹੀਂ ਫਿਰ ਜਾ ਦੂਰ ਨਹੀਂ ਜਾਂਦੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਜਾਂ ਫਿਰ ਰਕਬਾ ਜ਼ਿਆਦਾ ਹੋਵੇ।
ਸਭਰਾ ਦੇ ਨੇੜੇ ਬੰਨੇ, ਕਿਉਂਕਿ ਲਾਗੇ ਬੰਨੇ ਪੰਜ ਕਿਲੋਮੀਟਰ ਦੀ ਰੇਂਜ 'ਚ ਵੀਰ ਜੀ।
ਹਾਂ, ਪੰਜ ਦੀ ਪੰਜ ਤੋਂ ਲੈ ਕੇ ਦਸ ਤੱਕ ਆ, ਤੇ ਸੁਸਾਇਟੀ ਵਾਲੇ ਨਾਲ ਸੰਪਰਕ ਸੰਪਰਕ ਕਰ ਸਕਦੇ ਆ, ਉਧਰ ਸੌਖਾ ਜੀ।
ਹਾਂਜੀ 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 ਹਾਂ, ਬਿਲਕੁਲ ਜੀ।
ਉਹ ਇੱਥੋਂ ਆ
ਆਪਣੇ ਸੁਸਾਇਟੀ ਵਾਲੇ ਪਿੰਡ ਸਭਰਾ ਵਾਲੇ, ਉਹਨਾਂ ਨਾਲ ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ ਜੀ।
ਸਭਰਾਂ ਸੰਪਰਕ ਕਰ ਸਕਦੇ।
ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਕਿਉਂਕਿ ਵੇਖੋ ਨਾਲੇ ਮੀਂਹ ਵਰਾ ਦਿੰਦੀ, ਆਪਾਂ ਦੇਖਿਆ ਹੀ ਆ ਵੀ ਕਿਵੇਂ ਜਦੋਂ ਇਹ ਚੱਲਦੀ ਆ, ਕਿਵੇਂ ਪਾਣੀ ਸੱਟਦੀ ਆ, ਕਿਤੇ ਗੱਲਾਂ ਹੀ ਪਰੇ ਹੋਈਆਂ ਪਈਆਂ ਜੀ।
ਲਓ ਭਰਾ, ਸੱਤ ਗਰੁੱਪਾਂ 'ਚ ਭੇਜਤੀ ਤੁਹਾਡੀ ਫੋਟੋ
ਠੀਕ ਜੀ।
ਅੱਛਾ ਜੀ,
ਸਾਰੀ। ਹਾਂ,
ਹੂੰ।
ਠੀਕ ਹੈ ਜੀ। ਬਾਕੀ ਤੁਹਾਡਾ ਨੰਬਰ ਜਿਹੜਾ ਤੁਹਾਨੂੰ ਆ ਵੀਡੀਓ ਮੈਂ ਸੈਂਡ ਕਰ ਦੂੰਗਾ ਤੇ ਗਾਂਹ ਕਰ ਦਿਆ ਜੀ
ਓਕੇ ਜੀ।
ਤਿੰਨਾਂ ਮੋਟਰਾਂ ਦਾ ਪਾਣੀ ਜੁੜਿਆ, ਇਹਦਾ ਉੱਥੇ ਜਾਂਦਾ, ਉਹਦਾ ਇੱਥੇ ਆਉਂਦਾ।
ਠੇਕੇਦਾਰ ਜੀ। ਹਾਂਜੀ ਵੀਰ ਜੀ, ਆਜੋ, ਤੁਹਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਣਕ ਬੀਜੀ ਤੁਹਾਨੂੰ ਦੱਸਦੇ ਆ। ਖਰਚਾ ਵੀ ਬਿਲਕੁਲ ਕੋਈ ਨਹੀਂ ਆਇਆ, ਖਰਚਾ ਸਿਰਫ ਆਇਆ ਬੁੱਥੇ ਵੱਢਣ ਦਾ, ਉਹ ਆਪਾਂ ਵੈਸੇ ਵੀ ਕਰਦੇ ਆ। ਤੇ ਬਾਕੀ ਜਿਹੜੇ ਵੀਰ ਨੇ ਬੀਜੀ ਆ, ਠੇਕੇਦਾਰ ਸਾਹਿਬ ਨੇ, ਉਹਨਾਂ ਨੇ ਆਪਾਂ ਸਾਰੀ ਜਾਣਕਾਰੀ ਵੀ ਉਹਨਾਂ ਕੋਲ ਲਈ ਹੈ ਜੀ। ਉਹ ਦੂਸਰੀ ਵਾਰ ਫਿਰ ਇਸੇ ਤਰੀਕੇ ਨਾਲ ਬੀਜ ਰਹੇ ਆ, ਕਿਉਂਕਿ ਆ ਵੇਖੋ ਬੂਥੇ ਵੱਢ ਕੇ, ਕਿਉਂਕਿ ਛੱਟਾ ਦੇ ਗਏ ਨਾ, ਛੱਟਾ ਦੇ ਕੇ ਤੇ ਵੀਰ ਜੀ ਬੂਥੇ ਵੱਢ ਕੇ ਤੇ ਕਣਕ ਭਰਤੀ ਆ, ਤੇ ਸਾਰੀ ਕਣਕ ਜਿਵੇਂ ਆਂਦੇ ਨਾ ਵੀ ਖੁੰਬਾਂ ਵਾਂਗੂ ਉੱਗੀ ਆ। ਬਦਲਾਵ ਵੀਰ ਜੀ ਲਿਆਉਣਾ ਪਊਗਾ, ਬਦਲਾਵ ਦੇ ਨਾਲ ਹੀ ਕੰਮ ਰੋਗ ਆਉਂਦਾ, ਕਿਉਂਕਿ ਖਰਚੇ ਬਹੁਤ ਨੇ, ਨਹੀਂ ਤਾਂ ਬੰਦਾ ਪੈਲੀਆਂ ਵਾਹ ਵਾਹ ਕੇ ਹੀ ਅੱਕ ਜਾਂਦਾ ਹੁੰਦਾ ਸੀ ਜੀ, ਕਿਉਂਕਿ ਖਰਚਾ ਜ਼ਿਆਦਾ ਕਰ ਪੈਣਾ, ਪੈਲੀਆਂ ਹੀ ਵਾਹੀ ਜਾਣੀਆਂ, ਪੈਲੀਆਂ ਹੀ ਵਾਹੀ ਜਾਣੀਆਂ, ਤੇ ਝਾੜ ਵੀ ਹਿਸਾਬ ਨਾਲ ਉਹ ਗੱਲ ਨਹੀਂ ਸੀਗੀ। ਤੇ ਬਾਕੀ ਗੁੱਲੀ ਡੰਡਾ ਵੀ ਬਹੁਤ ਉੱਗ ਜਾਂਦਾ, ਤੁਹਾਨੂੰ ਪਤਾ ਵੀ ਗੁੱਲੀ ਡੰਡਾ ਹੀ ਨਹੀਂ ਮਰਦਾ ਮੁੜ ਕੇ ਤਾਂ। ਬਾਕੀ ਕੋਈ ਗੁੱਲੀ ਡੰਡੇ ਦਾ ਵੀ ਨਹੀਂ ਹਿਸਾਬ ਨਾਲ ਦਾਣਾ ਉੱਗੂਗਾ। ਬਾਕੀ ਤੁਸੀਂ ਦੇਖ ਹੀ ਰਹੇ ਜੇ, ਕੱਲਾ ਕੱਲਾ ਦਾਣਾ ਉੱਗਿਆ ਹੋਇਆ ਜੀ। ਸਿਰਫ ਬੁੱਥੇ ਵੱਢੇ ਆ ਤੇ ਛੱਟਾ ਦਿੱਤਾ ਬੁੱਥੇ ਵੱਢ ਕੇ ਤੇ ਉੱਤੋਂ ਭਰ ਦਿੱਤੀ ਆ ਕਣਕ, ਤੇ ਐਨ ਖੁੰਬਾਂ ਵਾਂਗੂ ਉੱਗਿਆ, ਜਿਵੇਂ ਖੁੰਬਾਂ ਨਹੀਂ ਸਿਆਣਿਆਂ ਤੇ ਵੀ ਖੁੰਬਾਂ ਵਾਂਗੂ ਉੱਗੀ। ਠੀਕ ਹੈ ਜੀ, ਧੰਨਵਾਦ ਜੀ।